ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਬਈ ਠੰਡ ਬਹੁਤ ਪੈ ਰਹੀ ਹੈ। ਠੰਡ ਦੇ ਨਾਲ ਨਾਲ ਜਿਹੜੀ ਧੁੰਦ ਵੀ ਆ ਪੈ ਰਹੀ ਆ, ਕਿਉਂਕਿ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਹੀ ਹੋ ਚੁੱਕਿਆ ਜੀ ਜਿਹੜੀ ਇਹ ਸਰਦੀ ਪੈ ਰਹੀ ਨੂੰ। ਤੇ ਹੁਣ ਜਿਹੜਾ ਆਪਣੀ ਕਣਕ ਨੂੰ ਪਾਣੀ ਦੀ ਬਹੁਤ ਜ਼ਰੂਰਤ ਆ ਬਾਈ ਜੀ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਬਾਈ ਜੀ, ਜਿਨ੍ਹਾਂ ਨੇ ਪਾਣੀ ਨਹੀਂ ਸ਼ੁਰੂ ਕੀਤਾ ਉਹ ਵੀ ਪਾਣੀ ਕਣਕ ਨੂੰ ਤਕਰੀਬਨ ਸ਼ੁਰੂ ਕਰ ਹੀ ਲੈਣ, ਕਿਉਂਕਿ ਇੱਕ ਮਹੀਨੇ ਤੋਂ ਉੱਪਰ ਹੀ ਹੋ ਚੁੱਕਿਆ ਹੋਣਾ ਤੇ ਤਰੇਲ ਦੇ ਨਾਲ ਇਹ ਕਣਕ ਦਾ ਗੁਜ਼ਾਰਾ ਨਹੀਂ ਹੋ ਸਕਦਾ ਇਸ ਪਾਣੀ ਨਾਲ, ਕਿਉਂਕਿ ਅਸੀਂ ਜੇ ਉੱਪਰੋਂ ਦੇਖਾਂਗੇ ਵਾਹਣ ਉੱਪਰੋਂ ਸਾਨੂੰ ਗਿੱਲ ਉੱਪਰੋਂ ਇੰਝ ਲੱਗੂਗਾ ਵੀ ਜਿਵੇਂ ਵਾਹਣ ਗਿੱਲਾ ਹੁੰਦਾ, ਪਰ ਤੁਸੀਂ ਥੋੜ੍ਹਾ ਡੂੰਘਾ ਪੱਟੋਗੇ ਤਾਂ ਖੁਸ਼ਕ ਝਾਕੂਗਾ, ਕਿਉਂਕਿ ਜਿਹੜਾ ਤਰੇਲ ਦਾ ਪਾਣੀ ਆ ਉਸ ਨਾਲ ਕਣਕ ਦਾ ਨਹੀਂ ਟਿਕਾਅ ਹੋ ਸਕਦਾ। ਕਿਉਂਕਿ ਹੁਣ ਫਰਵਰੀ ਤੁਸੀਂ ਲਾ ਲਓ ਵੀ ਤਕਰੀਬਨ ਫਰਵਰੀ ਆਉਣ ਵਾਲੀ ਆ ਤੇ ਕਣਕ ਦਾ ਨਿਸਾਰਾ ਵੀ ਚੱਲਣ ਵਾਲਾ, ਜਿਸ ਕਾਰਨ ਪਾਣੀ ਦੀ ਬਹੁਤ ਜ਼ਿਆਦਾ ਲੋੜ ਆ ਕਣਕ ਨੂੰ। ਤੇ ਜੇ ਅਸੀਂ ਪਾਣੀ ਇਸ ਤੋਂ ਵੀ ਲੇਟ ਕਰਾਂਗੇ ਤਾਂ ਜਿਹੜਾ ਕਣਕ ਦੇ ਝਾੜ ਉੱਪਰ, ਠੀਕ ਹੈ ਜੀ, ਉਸ ਉੱਪਰ ਮਾੜਾ ਅਸਰ ਪੈ ਸਕਦਾ, ਕਿਉਂਕਿ ਇਸ ਟਾਈਮ ਕਣਕ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ ਤੇ ਸਾਨੂੰ ਸਾਰੇ ਕਿਸਾਨ ਵੀਰਾਂ ਨੂੰ ਪਾਣੀ ਸ਼ੁਰੂ ਕਰ ਹੀ ਦੇਣਾ ਚਾਹੀਦਾ। ਤੁਸੀਂ ਇਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ, ਇਹ ਉੱਪਰੋਂ ਨਜ਼ਰ ਆਉਂਦਾ, ਬਾਕੀ ਥੱਲਿਓਂ ਖੁਸ਼ਕ ਝਾਕ ਰਿਹਾ। ਇਸ ਕਾਰਨ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਬਾਈ ਜੀ, ਪਾਣੀ ਸ਼ੁਰੂ ਕਰੋ, ਕਿਉਂਕਿ ਮੌਸਮ ਦਾ ਤਾਂ ਹਜੇ ਵੀ ਕੋਈ ਪਤਾ ਨਹੀਂ, 5 ਦਿਨ 10 ਦਿਨ ਠੰਡ ਰਹਿ ਸਕਦੀ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਬਾਈ ਜੀ, ਪਾਣੀ ਸ਼ੁਰੂ ਕਰੋ। ਧੰਨਵਾਦ ਜੀ।